ਮੱਝੂਕੇ ਖ਼ਾਨਦਾਨ ਦੀ ਤੁਹਾਨੂੰ ਘੋੜੀ ਦਿਖਾਉਣ ਲੱਗਿਆ ਸੱਜਣੋ। ਬਹੁਤ ਸੱਜਣਾਂ ਦੀ ਡਿਮਾਂਡ ਆ, ਅੱਜ ਕੱਲ੍ਹ ਨੀਲੀਆਂ ਘੋੜੀਆਂ ਭਾਲ ਰਹੇ ਨੇ ਵੀ ਸਾਨੂੰ ਨੀਲੇ ਕਲਰ ਦੀ ਘੋੜੀ ਮਿਲ ਜੇ। ਤੇ ਇੱਕ ਤਾਂ ਸੱਜਣੋ ਘੋੜੀ ਨੀਲੇ ਕਲਰ ਦੀ ਆ, ਉੱਤੋਂ ਖਾਨਦਾਨ ਆ ਜਿਹੜਾ ਘੋੜੀ ਦਾ ਮੱਝੂਕੇ ਆ, ਤੇ ਬੱਚੀ ਆ ਇਹ ਘੋੜੀ ਫ਼ਤਿਹ ਘੋੜੇ ਦੀ, ਮੱਝੂਕੀ ਬਲੱਡ ਲਾਈਨ ਦੇ ਫ਼ਤਿਹ ਘੋੜਾ ਜਿਹੜਾ, ਉਸ ਘੋੜੇ ਦੀ ਇਹ ਬੱਚੀ ਆ ਸੱਜਣੋ। ਤੇ ਘੋੜੀ ਚਾਰ ਦੰਦ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਸੱਜਣੋ, ਸਵਾਰੀ ਵਗੈਰਾ ਦੀ ਐਨ ਓਕੇ ਆ, ਸੋਹਣੀ ਸਵਾਰੀ ਕਰਾਉਂਦੀ ਆ, ਚੰਗੀ ਪਲੀ ਹੋਈ ਘੋੜੀ ਆ ਸੱਜਣੋ। 62 ਇੰਚ ਹਾਈਟ ਆ, ਕੰਨ ਕਨੌਤੀ ਦੀ ਬਹੁਤ ਸ਼ੌਕੀਨ ਆ, ਦਿਲ ਬਣਾਉਂਦੀ ਆ ਸੱਜਣੋ ਕੰਨਾਂ ਦਾ, ਬਹੁਤ ਸੋਹਣੀ ਕੰਨ ਕਨੌਤੀ ਦੀ ਸ਼ੌਕੀਨ ਆ, ਮਜ਼ਬੂਤ ਘੋੜੀ ਆ, 62 ਇੰਚ ਹਾਈਟ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, 2 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਸੱਜਣੋ। ਕਾਲੇ ਕਾਂਟੇ ਦੇ ਬੱਚੇ ਤੋਂ, ਬਾਜ ਘੋੜਾ ਕਾਲੇ ਕਾਂਟੇ ਦਾ, ਉਸ ਘੋੜੇ ਤੋਂ ਗੱਭਣ ਆ 2 ਮਹੀਨਿਆਂ ਦੀ। ਇਹ ਘੋੜੀ ਸੱਜਣੋ ਮੁਕਤਸਰ ਸਾਹਿਬ ਏਰੀਏ ਦੇ ਵਿੱਚ ਖੜ੍ਹੀ ਆ, ਅਰਮਾਨ ਸਰਪੰਚ ਸੂਰੇ ਵਾਲਿਆਂ ਦੇ ਫਾਰਮ ਦੇ ਉੱਪਰ ਮੌਜੂਦ ਆ ਘੋੜੀ। ਤੁਸੀਂ ਜਾ ਕੇ ਦੇਖ ਪਰਖ ਕੇ ਸੱਜਣੋ ਇਹ ਘੋੜੀ ਖਰੀਦ ਸਕਦੇ ਹੋ। ਬਾਈ ਦਾ ਨੰਬਰ ਸਕਰੀਨ ਤੇ ਆ, ਬਾਕੀ ਜਾਣਕਾਰੀ ਤੁਸੀਂ ਫੋਨ ਤੇ ਗੱਲਬਾਤ ਕਰਕੇ ਲੈ ਸਕਦੇ ਹੋ।